ਕਬੀਰ ਜੀ ਦੀ ਗੱਲ ਕਰੀਏ ਹੁਣ ਇਤਿਹਾਸ ਵਿੱਚ, ਪਹਿਲਾਂ ਬਾਦਸ਼ਾਹ ਵੱਲੋਂ ਪਾਣੀ ਸੁੱਟਿਆ ਗਿਆ। ਪਾਣੀ ਚੋਂ ਡੁੱਬਣ ਤੋਂ ਬਾਅਦ ਤਰ ਕੇ ਉੱਪਰ ਆ ਗਏ। ਅੱਗੇ ਫਿਰ ਅੱਜ ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਡਰਾ ਧਮਕਾ ਸਕਦੇ ਨੇ ਜਿਨ੍ਹਾਂ ਦਾ ਮਾਇਆ ਨਾਲ ਪਿਆਰ ਹੋਏ, ਕਿਉਂਕਿ ਉਹ ਮੌਤ ਕੋਲੋਂ ਡਰਦੇ ਨੇ। ਉਹਨਾਂ ਦਾ ਚਿੱਤ ਨਹੀਂ ਕਰਦਾ ਜਿਉਂਦੇ ਜੀ ਮਾਇਆ ਨੂੰ ਛੱਡਣ ਦਾ। ਧੀਆਂ, ਪੁੱਤਰ, ਘਰ, ਇਸਤਰੀ ਤੇ ਉਹਨਾਂ ਬਦਲੇ ਸਰੀਰ ਨੂੰ ਪਿਆਰ ਦੇ ਨੇ। ਐਸਾ ਪਿਆਰ ਉਹਨਾਂ ਨੂੰ ਡਰਾਉਂਦਾ ਹੈ। ਪਰ ਜਿਹੜੇ ਜੀਵ ਮਾਇਆ ਕੋਲੋਂ ਪਰੇ ਹਨ, ਭਗਤ ਜਨ, ਉਹਨਾਂ ਨੂੰ ਬਾਦਸ਼ਾਹੀ ਡਰ ਕੁਝ ਨਹੀਂ ਆਖਦਾ। ਐਸੇ ਰਾਮ ਭਗਤ ਕਬੀਰ ਜੀ ਸਨ। ਉਹਨਾਂ ਦੀ ਅਗਲੀ ਸਾਖੀ ਕਬੀਰ ਜੀ ਨੂੰ ਅੱਗ ਵਿੱਚ ਸੁੱਟਣਾ। ਬਾਦਸ਼ਾਹ ਦੇ ਬੰਦੇ ਆਏ, ਉਹਨਾਂ ਨੇ ਫਿਰ ਆ ਕਬੀਰ ਨੂੰ ਘੇਰਿਆ। ਕਬੀਰ ਜੀ ਨੂੰ ਮੁੜ ਘੇਰਿਆ ਦੇਖ ਕੇ ਮਾਈ ਲੋਈ ਕਮਾਲ ਤੇ ਕਮਾਲੀ ਤੋਂ ਬਿਨਾਂ ਬਾਕੀ ਦੇ ਜਲਾਹੇ ਕਬੀਰ ਦੇ ਭਗਤ ਸਭ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਸਮਝੇ ਕੌਣ? ਆਖਰ ਉਹ ਬਾਦਸ਼ਾਹ ਵੱਲ ਤੁਰ ਪਏ। ਸਾਰੇ ਇਕੱਠੇ ਹੋ ਕੇ ਬਾਦਸ਼ਾਹ ਅੱਗੇ ਫਰਿਆਦ ਕਰਨ ਲੱਗੇ। ਉਹਨਾਂ ਨੇ ਕਿਹਾ, ਏ ਬਾਦਸ਼ਾਹ, ਕਬੀਰ ਖੁਦਾ ਪ੍ਰਸਤ ਬੰਦਾ ਹੈ, ਕਿਸੇ ਦਾ ਵਿਗਾੜਦਾ ਕੁਝ ਨਹੀਂ ਹੈ, ਐਵੇਂ ਲੋਕ ਈਰਖਾ ਕਰਦੇ ਨੇ, ਇਸ ਨੂੰ ਛੱਡ ਦਿੱਤਾ ਜਾਏ। ਹੋ ਸਕਦਾ ਹੈ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਤੇ ਕੋਈ ਬਿਪਤਾ ਆ ਪਵੇ, ਖੁਦਾ ਦੇ ਪਿਆਰੇ ਨੂੰ। ਇਹ ਸੁਣ ਕੇ ਬਾਦਸ਼ਾਹ ਟਸ ਤੋਂ ਮਸ ਨਾ ਹੋਇਆ, ਉਹ ਹੰਕਾਰ ਵਿੱਚ ਰਿਹਾ। ਉਸਨੇ ਹੁਕਮ ਕੀਤਾ, ਕਬੀਰ ਓਨਾ ਚਿਰ ਨਹੀਂ ਛੱਡਿਆ ਜਾਏਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਨਹੀਂ ਹੋ ਜਾਂਦਾ। ਇਸ ਤਰ੍ਹਾਂ ਉਹ ਇੱਕ ਮਤ ਵਿੱਚ ਆ ਜਾਏਗਾ, ਬਹੁਤੇ ਮਤਾਂ ਵਿੱਚ ਰਹਿਣਾ ਠੀਕ ਨਹੀਂ ਹੈ। ਇਹ ਹਿੰਦੂ ਤੇ ਮੁਸਲਮਾਨ ਦੋਵਾਂ ਨੂੰ ਤੰਗ ਕਰਦਾ ਹੈ। ਸਾਰੇ ਕਬੀਰ ਦੇ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਨੇ ਆ ਸਲਾਹ ਦਿੱਤੀ ਕਿ ਬਾਦਸ਼ਾਹ ਉਹਨਾਂ ਦੇ ਆਖੇ ਨਹੀਂ ਲੱਗਦਾ। ਉਹਨਾਂ ਦੇ ਦਿਲ ਰਾਮ ਜੀ ਅੱਗੇ ਅਰਦਾਸਾਂ ਕਰਨ ਲੱਗੇ ਕਿ ਰਾਮ, ਆਪਣੇ ਭਗਤ ਦੀ ਰੱਖਿਆ ਕਰੋ। ਇਸ ਤਰ੍ਹਾਂ ਸਾਰੇ ਕਾਂਸ਼ੀ ਸ਼ਹਿਰ ਵਿੱਚ ਹਾਹਾਕਾਰ ਮਚ ਗਈ, ਰੌਲਾ ਪੈ ਗਿਆ। ਪਰ ਈਰਖਾ ਕਰਨ ਵਾਲੇ ਪੰਡਤ ਖੁਸ਼ ਸਨ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਵਿਰੁੱਧ ਭੜਕਾਉਂਦੇ ਸੀ।
ਉਧਰ ਕਬੀਰ ਜੀ ਬਾਦਸ਼ਾਹ ਦੇ ਪੇਸ਼ ਹੋਏ। ਕਬੀਰ ਜੀ ਨਿਰਵੈਰ, ਕੋਈ ਡਰ ਨਹੀਂ। ਉਹਨਾਂ ਦੇ ਚਿਹਰੇ ਤੇ ਰਾਮ ਨਾਮ ਦੀ ਲਾਲੀ। ਜਦੋਂ ਬਾਦਸ਼ਾਹ ਦੇ ਕੋਲ ਜਾ ਖਲੋਤੇ, ਉਹਨਾਂ ਨੇ ਫਿਰ ਵੀ ਸਲਾਮ ਨਹੀਂ ਆਖੀ। ਇਹ ਦੇਖ ਕੇ ਬਾਦਸ਼ਾਹ ਗੁੱਸੇ ਹੋ ਗਿਆ। ਕਬੀਰ ਨੂੰ ਆਖਣ ਲੱਗਾ, ਇਹ ਤੇਰੇ ਲਈ ਠੀਕ ਨਹੀਂ ਹੈ ਕਬੀਰਾ, ਅਜੇ ਮੇਰੇ ਅੱਗੇ ਲੱਗ, ਰਾਮ ਨਾਮ ਛੱਡ ਦੇ, ਸੱਚਾ ਮੁਸਲਮਾਨ ਬਣ, ਨਹੀਂ ਤਾਂ ਮੈਂ ਬਹੁਤ ਬੁਰੀ ਕਰਾਂਗਾ, ਤੇਰੇ ਸਾਰੇ ਟੱਬਰ ਨੂੰ ਵੇਲਣੇ ਵਿੱਚ ਦਲ ਸੁੱਟਾਂਗਾ, ਤੇਰੇ ਡੱਕਰੇ ਕੀਤੇ ਜਾਣਗੇ। ਅੱਗੇ ਤਾਂ ਜਾਦੂ ਦੇ ਦਾਅ ਪੇਚ ਨਾਲ ਬਚ ਗਿਆ, ਹੁਣ ਅੱਗ ਵਿੱਚ ਸਾੜਿਆ ਜਾਏਗਾ। ਤਾਂ ਸੋਚ, ਤੇਰਾ ਜਨਮ ਮੁਸਲਮਾਨ ਦੇ ਘਰ ਦਾ ਹੈ ਤੇ ਬਣਿਆ ਹਿੰਦੂ ਫਿਰਦਾ, ਸ਼ਰਮ ਕਰ, ਅਸਾਂ ਹੁਣ ਲਿਹਾਜ਼ ਨਹੀਂ ਕਰਨਾ। ਬਾਦਸ਼ਾਹੀ ਹੁਕਮਾਂ ਨੂੰ ਜਾਣਦਾ ਹੈ ਕੈਸੇ ਕਰੜੇ ਹੁੰਦੇ ਨੇ। ਪਰ ਕਬੀਰ ਜੀ ਨੇ ਬਾਣੀ ਵਿੱਚ ਉੱਤਰ ਦਿੱਤਾ, ਕਬੀਰ ਜੈ ਦਰ ਆਵਤ ਜਾਤਿਓ ਹਟੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਿਸ ਰਾਮ ਦੇ ਦਰਬਾਰ ਵਿੱਚ ਬੂਹੇ ਉੱਤੇ ਆਉਂਦਿਆਂ ਕੋਈ ਰੋਕਦਾ ਨਹੀਂ, ਉਸ ਪਿਆਰੇ ਦੇ ਦਰਵਾਜ਼ੇ ਦਾ ਘਰ ਨੂੰ ਕਿਵੇਂ ਛੱਡ ਦੇਵਾਂ? ਉਹ ਤਾਂ ਸੱਚਾ ਦਰ ਹੈ। ਕਬੀਰ ਕੂਕਰ ਰਾਮ ਕੋ, ਮੈਂ ਕੂਕਰ ਹਾਂ, ਮੈਂ ਕੁੱਤਾ ਹਾਂ ਰਾਮ ਦੇ ਘਰ ਦਾ। ਨਾਉ ਮੇਰਾ ਮੋਤੀਆ ਹੈ, ਮੋਤੀਆ ਮੇਰੋ ਨਾਉ। ਗਲ 'ਚ ਮੇਰੇ ਜੇਵਰੀ ਹੈ, ਗਲੇ ਹਮਾਰੇ ਜੇਵਰੀ, ਜਾ ਖਿੰਚੈ ਤਾਂ ਜਾਉ, ਜਿੱਧਰ ਖਿੱਚਦਾ ਉਧਰ ਜਾਂਦਾ, ਕਿਉਂਕਿ ਰਾਮ ਦਾ ਕੂਕਰ ਹਾਂ। ਹਉ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਹੇ ਬਾਦਸ਼ਾਹ, ਕਬੀਰ ਤਾਂ ਰਾਮ ਦਾ ਕੁੱਤਾ ਹੈ, ਮੋਤੀ ਨਾਮ ਹੈ। ਰਾਮ ਨੇ ਮੇਰੇ ਗਲ ਵਿੱਚ ਰੱਸੀ ਪਾਈ ਹੈ, ਜਿੱਧਰ ਖਿੱਚਦਾ ਉਧਰ ਮੁੜ ਪੈਂਦਾ, ਮੇਰੇ ਵੱਸ ਦੀ ਗੱਲ ਕੋਈ ਨਹੀਂ, ਰਾਮ ਦਾ ਵਫਾਦਾਰ ਬੰਦਾ ਹਾਂ। ਕਹਿ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰੂ ਓਟ ਲਿਓ। ਕਬੀਰ ਜੀ ਆਖਦੇ ਨੇ, ਡਰ ਰੂਪੀ ਸਮੁੰਦਰ ਨੂੰ ਤਰਨ ਵਾਸਤੇ ਮੈਂ ਸੱਚੇ ਕਰਤਾਰ ਉਸ ਵਾਹਿਗੁਰੂ ਦਾ ਆਸਰਾ ਤੱਕਿਆ। ਇਸ ਤਰ੍ਹਾਂ ਦਲੇਰੀ ਨਾਲ ਕਬੀਰ ਜੀ ਬਾਦਸ਼ਾਹ ਨੂੰ ਸੁਣਾਈ ਗਏ। ਉਹਨਾਂ ਨੇ ਸੱਚੋ ਸੱਚ ਕਹਿ ਦੇਣ ਦਾ ਫੈਸਲਾ ਕੀਤਾ ਸੀ। ਜੋ ਹੋਣਾ ਸੀ ਉਹ ਤਾਂ ਹੋ ਕੇ ਰਹਿਣਾ ਸੀ, ਫਿਰ ਡਰ ਕਿਸ ਗੱਲ ਦਾ? ਉਹਨਾਂ ਨੇ ਆਖਿਆ, ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ, ਮਾਰ ਮੂਅਨ ਮੂੰਹ ਖਾਏ। ਕਬੀਰ ਲੇਖਾ ਦੇਣਾ ਸੋਹਿਲਾ, ਜੋ ਦਿਲ ਸੂਝੀ ਹੋਏ, ਉਸ ਸਾਚੇ ਦੀਵਾਨ ਮੈਂ ਪਲਾ ਨਾ ਪਕੜੈ ਕੋਏ। ਦੋ ਸ਼ਬਦ ਨੇ।
ਕਬੀਰ ਜੀ ਦੇ। ਬਾਦਸ਼ਾਹ ਅੱਜ ਧੱਕਾ ਕਰਦਾ, ਉਹ ਜ਼ੁਲਮ ਵੱਡਾ ਪਾਪ ਕਰਦਾ। ਖੁਦਾ ਭਗਵਾਨ ਦੇ ਦਫ਼ਤਰ ਵਿੱਚ ਉਸਦੇ ਕਰਮਾਂ ਦਾ ਜਦੋਂ ਲੇਖਾ ਹੋਵੇਗਾ ਨਾ, ਤਾਂ ਪਾਪ ਦਾ ਪੱਲਾ ਭਾਰੀ ਨਿਕਲੇਗਾ। ਜਦੋਂ ਪਾਪ ਬਹੁਤੇ ਹੋਏ, ਉਸਦੇ ਮੂੰਹ ਤੇ ਚਪੇੜਾਂ ਵੱਜਣਗੀਆਂ, ਪਾਪਾਂ ਦਾ ਫਲ ਉਸਨੂੰ ਭੁਗਤਣਾ ਪਵੇਗਾ, ਵਾਰ ਟਲ ਨਹੀਂ ਸਕਦਾ। ਇਹ ਵੀ ਸਮਝੋ, ਲੇਖਾ ਦੇਣਾ ਤਾਂ ਹੈ ਹੀ ਸੌਖਾ ਹੁੰਦਾ ਜੇ ਦਿਲ ਵਿੱਚ ਸੱਚਾਈ ਹੋਵੇ, ਕਿਉਂਕਿ ਸੱਚੇ ਪਰਮਾਤਮਾ ਦੀ ਦਰਗਾਹ ਵਿੱਚ ਕਰਮਾਂ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ, ਤੁਹਾਨੂੰ ਬਚਾ ਨਹੀਂ ਸਕਦਾ। ਉੱਥੇ ਕੋਈ ਜ਼ਮਾਨਤੀ ਵੀ ਨਹੀਂ ਬਣਦਾ। ਉੱਥੇ ਤਾਂ ਨੇਕ ਕਰਮ ਹੀ ਕੰਮ ਆਉਂਦੇ ਨੇ, ਚੰਗੇ ਕੰਮ, ਚੰਗੀ ਕਿਰਤ, ਪੁੰਨ, ਦਇਆ, ਸੇਵਾ, ਭਲਾ, ਪਰਉਪਕਾਰ, ਸਿਮਰਨ, ਇਹ ਤੇਰੇ ਸੱਚੇ ਸਾਥੀ ਨੇ, ਇਹਨਾਂ ਨੇ ਕੰਮ ਆਉਣਾ। ਇਉਂ ਉੱਤਰ ਦਿੰਦਾ ਕਬੀਰ ਉੱਚੀ ਉੱਚੀ ਆਖਣ ਲੱਗਾ, ਰਾਮ ਹੀ ਰਾਮ ਹੈ ਭਾਈ, ਸਾਰੇ ਆਖੋ ਰਾਮ ਹੀ ਰਾਮ ਹੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਤੈ ਵਰਜੈ ਲੋਕ ਅਜਾਨ। ਲੋਕੀ ਡੱਕਦੇ ਆ, ਤਾਂ ਸੋ ਟੂਟੀ ਕਿਉ ਬਨੈ ਜਾ ਕੇ ਜੀ ਪ੍ਰਾਨ। ਹੁਣ ਵੇਖੋ ਮਹਾਰਾਜ ਕਹਿੰਦੇ ਪਏ ਨੇ, ਵਾਹ ਵਾਹ ਪਿਆਰੇ ਨਾਲ ਪਿਆਰ ਲੱਗਾ, ਪਰ ਮੂਰਖ ਲੋਕ ਰੋਕਦੇ ਨੇ, ਜੇ ਪਿਆਰੇ ਨਾਲੋਂ ਪਿਆਰ ਟੁੱਟ ਗਿਆ ਤਾਂ ਮੌਤ ਹੋ ਜਾਏਗੀ। ਜੇ ਵਾਹਿਗੁਰੂ ਨਾਲ ਪ੍ਰੀਤ ਟੁੱਟ ਗਈ, ਪੱਲਾ ਛੱਡ ਦਈਏ, ਰੱਬ ਨੂੰ ਭੁੱਲ ਜਾਈਏ, ਸਾਡੀ ਮੌਤ ਹੋ ਜਾਏਗੀ। ਸਿਕੰਦਰ ਲੋਧੀ ਹੈਰਾਨ ਹੋ ਗਿਆ, ਇੱਕ ਮਾਮੂਲੀ ਜੁਲਾਹਾ ਦਿੱਲੀ ਦੇ ਬਾਦਸ਼ਾਹ ਕੋਲੋਂ ਨਹੀਂ ਡਰਦਾ, ਮੌਤ ਕੋਲੋਂ ਨਹੀਂ ਡਰਦਾ। ਅੱਛਾ, ਮੈਂ ਵੀ ਸਿਕੰਦਰ ਹਾਂ, ਜ਼ਰੂਰ ਇਸ ਨੂੰ ਸਿੱਧੇ ਰਾਹ ਪਾਵਾਂਗਾ। ਇਹ ਆ ਕੇ ਉਸਨੇ ਹੰਕਾਰ ਕੀਤਾ, ਕ੍ਰੋਧ ਨਾਲ ਕੰਬਿਆ, ਅੱਖਾਂ ਲਾਲ ਕੀਤੀਆਂ। ਉਸਨੇ ਅਲੰਕਾਰਾਂ ਨੂੰ ਹੁਕਮ ਦਿੱਤਾ, ਲੱਕੜਾਂ ਇਕੱਠੀਆਂ ਕਰੋ। ਉਹਨਾਂ ਲੱਕੜਾਂ ਵਿੱਚ ਕਬੀਰ ਨੂੰ ਬਿਠਾ ਕੇ ਸਾੜ ਸੁੱਟੋ। ਪਾਣੀ ਤੋਂ ਤਾਂ ਬਚ ਗਿਆ, ਅੱਗ ਤੋਂ ਕਿਵੇਂ ਬਚੇਗਾ? ਹਾਂ, ਲੱਕੜਾਂ ਅੱਧੀਆਂ ਹੇਠਾਂ ਰੱਖਣੀਆਂ, ਅੱਧੀਆਂ ਉੱਪਰ, ਪਹਿਰਾ ਤਾੜ ਕੇ ਰੱਖਣਾ। ਜੇ ਇਸ ਦਫਾ ਵੀ ਇਹ ਬਚ ਗਿਆ, ਯਾਦ ਰੱਖੋ ਤੁਹਾਡੀ ਜਾਨ ਨਹੀਂ ਬਚੇਗੀ, ਤੁਸੀਂ ਜਾਣ ਕੇ ਕਬੀਰ ਨੂੰ ਨਹੀਂ ਮਾਰਦੇ। ਇਉਂ ਤਾੜਨਾ ਕਰਕੇ ਬਾਦਸ਼ਾਹ ਤੰਬੂ ਵਿੱਚ ਵੜ ਗਿਆ। ਉਸ ਦਾ ਦਿਲ ਕੰਬਣ ਲੱਗ ਪਿਆ ਸੀ, ਪਰ ਬਾਦਸ਼ਾਹੀ ਹੰਕਾਰ ਉਸ ਨੂੰ ਉਲਟ ਤੋਰ ਰਿਹਾ ਸੀ। ਕਸਾਈਆਂ ਨੇ ਕਬੀਰ ਜੀ ਨੂੰ ਬੰਨ੍ਹ ਲਿਆ ਤੇ ਉਜਾੜ ਵਿੱਚ ਲੈ ਗਏ।
ਬਾਦਸ਼ਾਹ ਦੇ ਬੰਦੇ ਕਬੀਰ ਜੀ ਨੂੰ ਜੰਗਲ ਵਿੱਚ ਲੈ ਗਏ। ਉਸੇ ਤਰ੍ਹਾਂ ਜਿਵੇਂ ਕਦੀ ਰਾਜੇ ਸਲਵਾਨ ਦੇ ਆਖੇ ਉਸਦੇ ਪੁੱਤਰ ਪੂਰਨ ਨੂੰ ਜੰਗਲ ਵਿੱਚ ਲੈ ਗਏ ਸਨ। ਅੱਗ ਵਿੱਚ ਸਾੜੇ ਜਾਣ ਦਾ ਹੁਕਮ ਸੁਣ ਕੇ ਲੋਕ ਬਹੁਤ ਭੈ ਭੀਤ ਹੋ ਗਏ। ਹੁਣ ਤਾਂ ਜ਼ਰੂਰ ਹੀ ਕਬੀਰ ਜੀ ਨਹੀਂ ਬਚਦੇ। ਬਾਦਸ਼ਾਹ ਕਹਿਰ ਕਰ ਰਿਹਾ ਹੈ, ਇਸ ਦੀ ਬਾਦਸ਼ਾਹੀ ਗਰਕ ਜ਼ਰੂਰ ਹੋਏਗੀ। ਸਰਕਾਰੀ ਬੰਦਿਆਂ ਨੇ ਜੰਗਲ ਵਿੱਚ ਅੱਪੜ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ, ਲੱਕੜਾਂ ਦੇ ਢੇਰ ਉੱਤੇ ਕਬੀਰ ਜੀ ਨੂੰ ਰੱਖਤਾ। ਉਸੇ ਤਰ੍ਹਾਂ ਜਿਵੇਂ ਰਾਮ ਜੀ ਦੇ ਹੁਕਮ ਨਾਲ ਸਤ ਧਰਮ ਦੀ ਪ੍ਰੀਖਿਆ ਦੇਣ ਵਾਸਤੇ ਸੀਤਾ ਜੀ ਕਦੀ ਅਗਨ ਪ੍ਰੀਖਿਆ ਦੇ ਸਮੇਂ ਖਿੜੇ ਮੱਥੇ ਚਿਖਾ ਵਿੱਚ ਬੈਠ ਗਈ ਸੀ, ਹੇਠਾਂ ਉੱਪਰ ਲੱਕੜਾਂ ਰੱਖ ਦਿੱਤੀਆਂ, ਜਿਵੇਂ ਕਬੀਰ ਜੀ ਪਰਲੋਕ ਗਮਨ ਕਰ ਗਏ ਸਨ। ਹਜ਼ਾਰਾਂ ਲੋਕ ਚੌਗਿਰਦੇ ਖਲੋਤੇ ਦੇਖ ਰਹੇ ਸੀ, ਸਾਰਿਆਂ ਦੇ ਦਿਲ ਕੰਬਦੇ, ਅੱਖਾਂ ਰੋਂਦੀਆਂ ਸਨ, ਪਰ ਚੁੱਪ ਸਨ। ਬਾਦਸ਼ਾਹੀ ਹੁਕਮ ਕਰਕੇ ਕੋਈ ਕੁਸਕ ਨਹੀਂ ਸੀ ਸਕਦਾ। ਨੰਗੀਆਂ ਤਲਵਾਰਾਂ ਦਾ ਪਹਿਰਾ ਸੀ। ਹਥਿਆਰ ਉਹਨਾਂ ਨੇ ਚਾਰੇ ਪਾਸੇ ਤੋਂ ਇੱਕ ਵਾਰ ਅੱਗ ਲਾਈ। ਸੁੱਕਾ ਬਾਲਣ ਸੀ, ਮਿੰਟਾਂ ਵਿੱਚ ਅੱਗ ਦੇ ਭਾਂਬੜ ਬਲ ਉੱਠੇ। ਦੇਖਣ ਵਾਲਿਆਂ ਕਲਯੁੱਗ ਦੇ ਲੋਕਾਂ ਨੇ ਹਉਕੇ ਲਏ, ਆਖਿਆ ਅੱਜ ਕਬੀਰ ਮਰ ਗਿਆ, ਹੁਣ ਨਹੀਂ ਬਚੇਗਾ। ਪਰ ਕਬੀਰ ਨੂੰ ਭਰੋਸਾ ਸੀ ਕਿ ਜੇ ਉਸਦੇ ਰਾਮ ਨੇ ਅਜੇ ਨਹੀਂ ਮਾਰਨਾ ਤਾਂ ਉਹ ਨਹੀਂ ਮਰੇਗਾ। ਮਾਰਨਾ ਜਿਵਾਲਣਾ ਰਾਮ ਦੇ ਹੱਥ ਹੈ, ਮਰਨਾ ਜੀਵਨ। ਜਿਵੇਂ ਕਬੀਰ ਜੀ ਨੇ ਬਚਨ ਕੀਤਾ, ਬਾਪੂ ਨਾਨਕ ਨੇ ਇਹ ਪੰਕਤੀ ਵੀ ਉਚਾਰੀ ਹੈ ਕਿ ਬੰਦੇ ਹੱਥ ਨਹੀਂ ਹੈ, ਰਾਮ ਦੇ ਹੱਥ 'ਚ ਹੈ। ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ। ਇਹ ਕਬੀਰ ਜੀ ਨੇ ਬਚਨ ਕਰ ਲਿਆ। ਹੁਣ ਵਾਹ ਅੱਗ ਦੇ ਲੰਬੂ ਨਿਕਲੇ, ਸਾਰੀਆਂ ਲੱਕੜਾਂ ਅੱਗ ਦੀ ਲਪੇਟ ਵਿੱਚ ਆ ਗਈਆਂ। ਸਾਰੇ ਰਾਖੇ ਦੋ ਦੋ ਪੈਲੀਆਂ ਪਿੱਛੇ ਹੋ ਗਏ, ਕਿਉਂਕਿ ਸੇਕ ਦੂਰ ਦੂਰ ਜਾਂਦਾ ਸੀ। ਦੂਰੋਂ ਦੇਖਦੇ ਰਹੇ ਕਿਸੇ ਕਰਾਮਾਤ ਨਾਲ ਕਬੀਰ ਅੱਗ ਵਿੱਚੋਂ ਨਿਕਲ ਜਾਂਦਾ ਹੈ ਕਿ ਨਹੀਂ। 3 ਘੰਟੇ ਅੱਗ ਬਲਦੀ ਰਹੀ। 3 ਘੰਟਿਆਂ ਪਿੱਛੋਂ ਸਰਕਾਰੀ ਕਰਮਚਾਰੀਆਂ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਹੁਣ ਸਵਾਹ ਦਾ ਢੇਰ ਹੀ ਰਹਿ ਗਿਆ। ਉਹਨਾਂ ਨੂੰ ਪੱਕਾ ਭਰੋਸਾ ਹੋ ਗਿਆ ਇਸ ਵਾਰ ਕਬੀਰ ਜਿਉਂਦਾ ਨਹੀਂ ਰਿਹਾ, ਉਹਦੀਆਂ ਹੱਡੀਆਂ ਵੀ ਸੜ ਕੇ ਸੁਆਹ ਹੋ ਚੁੱਕੀਆਂ ਹੋਣਗੀਆਂ। ਹੁਣ ਪਾਣੀ ਸੁੱਟ ਕੇ ਚਿਖਾ ਨੂੰ ਬੁਝਾ ਕੇ ਗੰਗਾ ਵਿੱਚ ਸੁੱਟ ਦੇਣਾ ਚਾਹੀਦਾ ਹੈ। ਉਹਨਾਂ ਨੇ ਪਾਣੀ ਦੀਆਂ ਮਸ਼ਕਾਂ ਮੰਗਵਾਈਆਂ, ਚਿਖਾ ਨੂੰ ਠੰਡਿਆਂ ਕੀਤਾ। ਠੰਡਿਆਂ ਕਰਕੇ ਜਦੋਂ ਫਰੋਲਿਆ, ਹੇਠੋਂ ਕਬੀਰ ਜਿਉਂਦੇ ਨਿਕਲੇ।
ਉਹਨਾਂ ਦੇ ਉਦਾਲੇ ਦੇ ਕੱਪੜੇ ਨਾ ਸੜੇ, ਨਾ ਖੜਾਵਾਂ ਸੜੀਆਂ। ਉੱਠ ਕੇ ਰਾਮ ਰਾਮ ਆਖਣ ਲੱਗ ਪਏ। ਉਹਨਾਂ ਅੱਗੇ ਸਾਰਿਆਂ ਨੂੰ ਪੁੱਛਿਆ, ਰਾਮ ਜਨੋ, ਤੁਹਾਨੂੰ ਕੋਈ ਕਸ਼ਟ ਤਾਂ ਨਹੀਂ ਹੋਇਆ? ਮੇਰਾ ਰਾਮ ਰਾਖਾ ਹੈ। ਜਿਵੇਂ ਅੱਗ ਦੀ ਸੇਕ ਨਾਲ ਸੋਨਾ ਸਾਫ਼ ਹੋ ਜਾਂਦਾ ਹੈ ਤੇ ਡਲਕਾਂ ਮਾਰਦਾ ਹੈ, ਤਿਵੇਂ ਚਿਖਾ ਵਿੱਚੋਂ ਨਿਕਲ ਕੇ ਕਬੀਰ ਜੀ ਦੂਣੇ ਨੂਰ ਨੂਰ ਹੋ ਗਏ। ਉਹਨਾਂ ਦੇ ਚਿਹਰੇ ਦਾ ਪ੍ਰਭਾਵ ਝੱਲਿਆ ਨਹੀਂ ਜਾਂਦਾ। ਉਹ ਸੱਚਮੁੱਚ ਭਗਵਾਨ ਰੂਪ ਹੋ ਗਏ। ਦੋਹਾਂ ਡੰਡਾਂ ਵਿੱਚੋਂ ਉਹਨਾਂ ਨੇ, ਰਾਮ ਨੇ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ। ਕਬੀਰ ਸੜਿਆ ਨਹੀਂ, ਅੱਗ ਨੇ ਨਹੀਂ ਸਾੜਿਆ, ਉਹ ਸੱਚਮੁੱਚ ਰਾਮ ਭਗਤ ਹੈ। ਇਸ ਤਰ੍ਹਾਂ ਕਾਂਸ਼ੀ ਦੇ ਹਰ ਵਾਸੀ ਦੀ ਜ਼ੁਬਾਨੋਂ ਆ ਮੁਹਾਰੇ ਨਿਕਲ ਰਹੇ ਸਨ। ਹਰ ਪਾਸੇ ਕਬੀਰ ਦੀ ਸ਼ੋਭਾ ਹੋ ਰਹੀ ਸੀ। ਕਬੀਰ ਦਾ ਪਰਿਵਾਰ ਜੋ ਸੋਗ ਵਿੱਚ ਬੈਠਾ ਸੀ, ਖੁਸ਼ ਹੋ ਗਿਆ। ਮਾਤਾ ਲੋਈ ਖੁਸ਼ੀ ਵਿੱਚ ਫੁੱਲੀ ਨਹੀਂ ਸਮਾਉਂਦੀ। ਰਾਮ ਨੇ ਉਹਦੇ ਪਤੀ ਨੂੰ ਬਚਾ ਲਿਆ ਸੀ। ਕਬੀਰ ਦਾ ਜਸ ਕਾਂਸ਼ੀ ਦੀਆਂ ਗਲੀਆਂ ਵਿੱਚ ਗੂੰਜਣ ਲੱਗਾ। ਜਿਹੜਾ ਸੁਣਦਾ ਉਹ ਕਬੀਰ ਜੀ ਦਰਸ਼ਨ ਕਰਨ ਜਾਂਦਾ। ਕਾਂਸ਼ੀ ਦੇ ਕੋਤਵਾਲ ਤੇ ਹੋਰ ਸਰਕਾਰੀ ਅਲੰਕਾਰਾਂ ਨੂੰ ਕਰੜਾ ਹੁਕਮ ਸੀ ਕਿ ਜਿਵੇਂ ਵੀ ਹੋਵੇ ਕਬੀਰ ਨੂੰ ਜ਼ਰੂਰ ਮਾਰਨਾ, ਜੇ ਜਿਉਂਦਾ ਰਹਿ ਗਿਆ ਤੁਹਾਨੂੰ ਮਾਰ ਦਿੱਤਾ ਜਾਏਗਾ। ਹੁਕਮ ਵੀ ਪੂਰਾ ਕਰਨਾ ਔਖਾ ਹੋ ਗਿਆ। ਅੱਗ ਵਿੱਚੋਂ ਨਿਕਲੇ ਕਬੀਰ ਨੂੰ ਉਹਨਾਂ ਫਿਰ ਫੜ ਲਿਆ। ਹੱਥੀਂ ਪੈਰੀਂ ਬੇੜੀਆਂ ਤੇ ਹੱਥ ਕੜੀਆਂ ਮਾਰ ਕੇ ਮੁੜ ਕਬੀਰ ਨੂੰ ਨਰੜ ਲਿਆ। ਉਹ ਮੂਰਖ ਸਮਝੇ ਨਾ ਕਿ ਕਬੀਰ ਰਾਮ ਅੰਸ਼ ਹੈ, ਇਹ ਅਮਰ ਹੈ, ਨਹੀਂ ਮਰੇਗਾ। ਉਹਨਾਂ ਫੈਸਲਾ ਕੀਤਾ ਕਿ ਬਾਦਸ਼ਾਹ ਨੂੰ ਅਣਦਸੇ ਦੀ ਹਾਥੀ ਅੱਗੇ ਸੁੱਟ ਕੇ ਕਬੀਰ ਨੂੰ ਮਰਵਾ ਦਿੱਤਾ ਜਾਏ। ਇਸ ਲਈ ਵਿਉਂਤ ਨੂੰ ਪੂਰਿਆਂ ਕਰਨ ਵਾਸਤੇ ਉਤਾਵਲੇ ਹੋ ਗਏ। ਨਾ ਸਮਝੇ, ਜਿਸ ਨੂੰ ਅੱਗ ਨੇ ਨਹੀਂ ਸਾੜਿਆ, ਉਹ ਕਿਵੇਂ ਮਰੇਗਾ? ਵਾਰੀ ਵਾਰੀ ਇਹਦਾ ਕਸ਼ਟ ਦਿੱਤਾ ਜਾ ਰਿਹਾ, ਕਦੀ ਪਾਣੀ 'ਚ ਡੋਬਿਆ ਜਾ ਰਿਹਾ, ਕਦੀ ਅੱਗ 'ਚ ਸੁੱਟਿਆ ਜਾ ਰਿਹਾ, ਕਦੇ ਕਬੀਰ ਨੂੰ ਹਾਥੀ ਦੇ ਪੈਰਾਂ ਤਲੇ ਸੁੱਟ ਕੇ ਮਰਵਾਇਆ ਜਾਂਦਾ। ਸੋ ਏਦਾਂ ਇਹਨਾਂ ਸਾਰਿਆਂ ਉਪਰਾਲਿਆਂ ਤੋਂ ਕਬੀਰ ਜੀ ਬਚੇ ਨੇ। ਭਰੋਸਾ ਸੀ, ਵਿਸ਼ਵਾਸ ਸੀ ਆਪਣੇ ਮਾਲਕ ਤੇ। ਜਿਹਨੂੰ ਆਪਣੇ ਮਾਲਕ ਤੇ ਭਰੋਸਾ ਹੋਵੇ ਨਾ, ਉਹ ਨਹੀਂ ਮਰਦਾ, ਉਹ ਨਹੀਂ ਡੁੱਬਦਾ, ਉਹ ਨਹੀਂ ਸੜਦਾ, ਉਹਦਾ ਰਾਖਾ ਵਾਹਿਗੁਰੂ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਸੋ ਅਸੀਂ ਵੀ ਇਤਿਹਾਸ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਗੁਰਬਾਣੀ ਪੜ੍ਹ ਕੇ ਜੀਵਨ ਸਫਲ ਕਰੀਏ। ਬੇਅੰਤ ਬੋਲਾਂ ਤੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।